ਮਲਾਰ ਮਹੱਲਾ ਪੰਜਵਾ। ਮਨ ਘਨੈ ਭ੍ਰਮੈ ਬਨੈ,
ਇਹ ਵੇਖੋ ਪਰਮੇਸ਼ਰ ਦੀ ਖੋਜ ਵਿੱਚ ਪਿਆ ਹੋਇਆ ਮਨ ਬਹੁਤ ਸਾਰਾ ਭਰਮ ਬਣਾ ਵਿੱਚ ਭਾਲਦੇ ਫਿਰਦੇ ਆ ਕਈ ਘਣੇ।
ਉਮਕਤ ਰਸ ਚਾਲੈ,
ਉਹ ਉਛਲ ਉਛਲ ਕੇ ਰਸ ਪ੍ਰੇਮ ਦੇ ਵਿੱਚ ਚੱਲਦਾ ਹੈ, ਉਛਾਲੇ ਮਾਰ ਮਾਰ ਕੇ।
ਪ੍ਰਭ ਮਿਲਵੇ ਕੀ ਚਾਹ।
ਪ੍ਰਭੂ ਦੇ ਮਿਲਣ ਦੀ ਇੱਛਾ ਲੱਗੀ ਹੋਈ ਹੈ।
ਰਹਾਉ ਤ੍ਰੈ ਗੁਣ ਮਾਈ ਮੋਹਿਆਈ,
ਅਤੇ ਮਨ ਘਣੇ ਭਰਮੈ ਬਨੈ, ਅਗਿਆਨੀਆਂ ਜੀਆਂ ਦਾ ਮਨ ਘਣੇ ਬਹੁਤ ਸਾਰੇ ਬਣਾਂ 'ਚ ਭਰਮਦਾ ਫਿਰਦਾ ਹੈ। ਉਮਕਤ
ਉਮਕਤ ਰਸ ਚਾਲੈ,
ਉਛਲ ਉਛਲ ਕੇ ਵਿਸ਼ੇ ਰਸ ਵੱਲ ਨੂੰ ਚੱਲਦਾ ਹੈ ਉਹਨਾਂ ਅਗਿਆਨੀਆਂ ਦਾ ਮਨ।
ਪ੍ਰਭ ਮਿਲਵੇ ਕੀ ਚਾਹ।
ਅਤੇ ਪ੍ਰਭੂ ਦੀ ਮਿਲਣ ਦੀ ਚਾਹ ਕਿੱਥੇ ਪੈਦਾ ਹੋਣੀ ਸੀ ਐਸੇ ਪੁਰਖਾਂ ਦੇ ਅੰਦਰ?
ਰਹਾਉ ਤ੍ਰੈ ਗੁਣ ਮਾਈ ਮੋਹਿਆਈ,
ਉਹ ਤਾਂ ਤ੍ਰਿਗੁਣ ਰੂਪ ਜਿਹੜੀ ਮਾਇਆ ਹੈ, ਇਹਨੇ ਚਿੱਤ ਮੋਹ ਲਿਆ ਹੈ ਉਹਨਾਂ ਦਾ।
ਕਹੂੰ ਬੇਦਨ ਕਾਹੇ।
ਦੱਸੋ ਇਸ ਤਰ੍ਹਾਂ ਦਾ ਦੁੱਖ ਉਠਾ ਰਹੇ ਕਿਹਦੇ ਕੋਲੇ ਬੇਦਨ ਪੀੜਾ ਦੱਸਣ ਹੋ, ਐਸੀ ਹਾਲਤ ਹੈ ਉਹਨਾਂ ਦੀ।
ਆਨ ਉਪਾਵ ਸਗਰ ਕੀਏ,
ਹੋਰ ਸਾਰੇ ਯਤਨ ਕਿਹੜੇ ਕਿਹੜੇ ਯਤਨ ਮਨ ਘਣੈ ਭਰਮੈ ਬਨੈ, ਬਹੁਤ ਸਾਰੇ ਬਣਾਂ 'ਚ ਮਨ ਭਰਮਦਾ ਰਿਹਾ। ਅਤੇ ਉਮਕਤ ਰਸ ਚੱਲੈ, ਉਛਲ ਉਛਲ ਕੇ ਪ੍ਰੇਮ ਰਸ ਵਿੱਚ ਚੱਲਦਾ ਹੈ
ਪ੍ਰਭ ਮਿਲਵੇ ਕੀ ਚਾਹ।
ਕਿ ਪ੍ਰਭੂ ਦੇ ਮਿਲਣ ਦੀ ਇੱਛਾ ਹੈ, ਇਹ ਕਿਸ ਪ੍ਰਕਾਰ ਪ੍ਰਾਪਤ ਹੋਵੇ।
ਰਹਾਉ ਤ੍ਰੈ ਗੁਣ ਮਾਈ ਮੋਹਿਆਈ,
ਇਹ ਤ੍ਰਿਗੁਣ ਰੂਪ ਜਿਹੜੀ ਮਾਇਆ ਹੈ, ਇਸ ਨੇ ਸਾਰੀ ਦੁਨੀਆ ਨੂੰ ਮੋਹਿਤ ਕਰ ਲਿਆ ਹੈ ਆ ਕੇ।
ਕਹੂੰ ਬੇਦਨ ਕਾਹੇ।
ਇਹਨੂੰ ਛੁੱਟਣ ਦੀ ਹੇ ਸਤਿਗੁਰੂ ਆਪ ਤੋਂ ਬਿਨਾਂ ਕਿਹਦੇ ਕੋਲੇ ਪੀੜਾ ਦੱਸੀਏ, ਆਪ ਹੀ ਇਸ ਪੀੜਾ ਨੂੰ ਮੇਟਣ ਵਾਲੇ ਹੋ।
ਆਨ ਉਪਾਵ ਸਗਰ ਕੀਏ,
ਹੇ ਸਤਿਗੁਰੂ, ਮੈਂ ਇਹ ਸਾਰੇ ਮਨ ਘਣੇ ਭਰਮੈ ਬਣੇ, ਇਹ ਬਹੁਤ ਸਾਰੇ ਯਤਨ ਕਰਕੇ ਵੇਖੇ ਹਨ।
ਨਹਿ ਦੂਖ ਸਕਹਿ ਲਾਹੇ।
ਇਹ ਸਾਰੇ ਸਾਧਨ ਜਿਹੜੇ ਜੰਮਣ ਮਰਨ ਦੇ ਦੁੱਖ ਨੂੰ ਮਹਾਰਾਜ ਲਾਹ ਨਹੀਂ ਸਕਦੇ, ਵਿਛੋੜੇ ਨੂੰ ਮੇਟ ਨਹੀਂ ਸਕਦੇ ਹਨ।
ਭਜ ਸਰਨ ਸਾਧੂ ਨਾਨਕਾ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਹਨ, ਸਾਧ ਸੰਗਤ ਦੀ ਸ਼ਰਨ ਭੱਜ ਕੇ ਪੈਣਾ ਕਰ ਹੇ ਪਿਆਰਿਆ।
ਮਿਲ ਗੁਣ ਗੋਬਿੰਦ ਹੈ ਗਾਹੇ।
ਸੰਗਤ ਨਾਲ ਮਿਲ ਕੇ ਗੋਬਿੰਦ ਦੇ ਗੁਣਾਂ ਨੂੰ ਗਾਉਣਾ ਕਰ, ਗਾ ਸਥਾਨ ਬਣਾ ਆਪਣੇ ਹਿਰਦੇ ਨੂੰ, ਫਿਰ ਗੋਬਿੰਦ ਦੇ ਗੁਣਾਂ ਨੂੰ ਗਾ ਕੇ ਇੰਦਰੀਆਂ ਵਿਸ਼ਿਆਂ ਨੂੰ ਸਾਰਿਆਂ ਨੂੰ ਦਬਾ ਦੇਵੇਂਗਾ।
ਭਜ ਸਰਨ ਸਾਧੂ ਨਾਨਕਾ,
ਸਾਧੂਆਂ ਦੀ ਸ਼ਰਨ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਜ ਸੇਵਨ ਕਰ,
ਮਿਲ ਗੁਣ ਗੋਬਿੰਦ ਹੈ ਗਾਹੇ।
ਸੰਗਤ ਨਾਲ ਮਿਲ ਕਰਕੇ ਗੋਬਿੰਦ ਦੇ ਗੁਣਾਂ ਨੂੰ ਗਾਉਣਾ ਕਰ।
ਮਲਾਰ ਮਹੱਲਾ ਪੰਜਵਾ। ਪ੍ਰੈ ਕੀ ਸੋਭ ਸੁਹਾਵਨੀ ਨੀਕੀ,
ਪਿਆਰੇ ਅਕਾਲ ਪੁਰਖ ਦੀ ਜਿਹੜੀ ਸੋਭਾ ਹੈ ਇਹ ਬੜੀ ਸੁਹਾਵਨੀ ਸੋਭਨੀਕ ਨੀਕੀ ਤੋਂ ਅੱਛੀ ਤੋਂ ਅੱਛੀ ਹੈ, ਸੁੰਦਰ।
ਹਾ ਹਾ ਹੂ ਹੂ ਗੰਧਰਬ ਅਪਸਰਾ।
ਹਾ ਹਾ ਹੂ ਦੋ ਭਰਾ ਸਨ ਦੇਵਤਿਆਂ ਦੇ ਰਾਗੀ। ਇੱਕ ਤਾਂ ਹਾ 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 ਨਾਲ ਸੱਤਾਂ ਸੁਰਾਂ ਨੂੰ ਪੂਰਦਾ ਸੀ, ਇੱਕ ਹੂ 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 ਦੁਆਰਾ ਸੱਤਾਂ ਸੁਰਾਂ ਦੇ ਤਾਲ ਪੂਰਦਾ ਸੀ। ਇਸ ਕਰਕੇ ਉਹਨਾਂ ਦੋਹਾਂ ਦਾ ਨਾਂ ਹਾ ਹਾ ਤੇ ਹੂ ਹੂ ਪੈ ਗਿਆ। ਅਲਾਪ ਹੀ ਉਹਨਾਂ ਦਾ ਇਹੋ ਜਿਹਾ ਸੀ। ਸੋ ਦੇਵਤਿਆਂ ਦੇ ਗੰਧਰਵ ਰਾਗੀ ਜਿਹੜੇ ਹਾ ਹਾ ਹੂ ਹੂ ਹਨ, ਉਹ ਵੀ ਹਾ ਹਾ ਹੂ ਹੂ।
ਗੰਧਰਬ ਅਪਸਰਾ।
ਗੰਧਰਵ ਜਿਹੜੇ ਹਨ ਗਾਉਣ ਵਾਲੇ ਦੇਵਤਿਆਂ ਦੇ ਅਤੇ ਅਪਛਰਾਂ ਜੋ ਨਿਰਤਕਾਰੀ ਕਰਨ ਵਾਲੀਆਂ ਹਨ,
ਆਨੰਦ ਮੰਗਲ ਰਸ ਗਾਵਨੀ ਨੀਕੀ।
ਆਨੰਦਦਾਇਕ ਮਹਾਰਾਜ ਸਾਹਿਬ ਦੇ ਮੰਗਲ ਨੂੰ ਗਾਉਂਦੇ ਐ, ਨੀਕੀ ਸੋਭਾ ਬਣ ਰਹੀ ਹੈ।
ਰਹਾਉ ਧੁਨਤ ਲਲਤ ਗੁਨਗ ਅਨਕ ਭਾਂਤ।
ਧੁਨਤ ਧੁਨਤ ਉਚਾਰਨਾ ਕਰਦੇ ਸੁੰਦਰ ਧੁਨੀਆਂ ਨੂੰ, ਰਾਗਣੀਆਂ ਨੂੰ, ਲਲਤ ਸੁੰਦਰ ਰਾਗਣੀਆਂ ਨੂੰ, ਗੁਣਗ ਗੁਣਾਂ ਦੇ ਜੋ ਗਿਆਤੇ ਹਨ, ਲਲਤ ਜ਼ਬਾਨ ਕਰਕੇ ਲਲਤ ਸੁੰਦਰ ਲਲਤ ਰਾਗਣੀਆਂ ਨੂੰ ਧੁੰਤ ਧੁਨੀ ਬੰਨ ਕੇ ਉਚਾਰਦੇ ਹਨ, ਗੁਣਾਂ ਦੇ ਜੋ ਗਿਆਤੇ ਹਨ,
ਅਨਕ ਭਾਂਤ।
ਅਨੇਕ ਤਰ੍ਹਾਂ ਕਰਕੇ ਮਹਾਰਾਜ ਨੂੰ ਗਾਉਂਦੇ ਹਨ।
ਬਹੁ ਬਿਧ ਰੂਪ ਦਿਖਾਵਨੀ ਨੀਕੀ।
ਬਹੁਤ ਵਿਧੀ ਨਾਲ ਰਾਗਾਂ ਦੇ ਰੂਪ ਬਣਾ ਬਣਾ ਕੇ, ਰਾਗਣੀਆਂ ਦੇ ਰੂਪ, ਰਾਗਾਂ ਦੇ ਪੁੱਤਰਾਂ ਦੇ ਰੂਪ ਬਣਾ ਬਣਾ ਕੇ ਨੀਕੀ ਸੋਭਾ ਕਰ ਰਹੇ ਹਨ।
ਗਿਰ ਤਰ ਥਲ ਜਲ।
ਗਿਰਾਂ ਪਹਾੜਾਂ ਵਿੱਚ, ਤਰ ਬਿਰਛਾਂ ਵਿੱਚ, ਥਲਾਂ ਵਿੱਚ ਵੀ, ਜਲਾਂ ਵਿੱਚ ਵੀ,
ਭਵਨ ਭਰਪੁਰ।
ਸਾਰੇ ਪਹਾੜਾਂ 'ਚ ਵੀ ਪੂਰਨ ਹੈ, ਬਿਰਛਾਂ 'ਚ ਵੀ ਪੂਰਨ ਹੈ ਅਤੇ ਥਲਾਂ ਵਿੱਚ ਵੀ ਪੂਰਨ ਹੈ, ਜਲਾਂ 'ਚ ਵੀ, ਸਾਰਿਆਂ ਵਿੱਚ, ਭਵਨਾਂ ਵਿੱਚ ਹੀ
ਭਵਨ ਭਰਪੁਰ।
ਸਾਰੇ ਭਰਪੂਰ ਹੈ ਪਰਮੇਸ਼ਰ ਦੀ ਜੋਤ।
ਘਟ ਘਟ ਲਾਲਨ ਛਾਵਨੀ ਨੀਕੀ।
ਘਟਾਂ ਘਟਾਂ 'ਚ ਲਾਲਨ ਪਿਆਰੇ ਦੀ ਛਾਵਣੀ ਸਥਿਤੀ ਹੈ ਨੀਕੀ, ਸੋਹਣੀ ਛਾਵਣੀ ਪਾਈ ਹੋਈ ਹੈ, ਪੂਰਿਆ ਹੋਇਆ, ਨੀਕੀ ਸੋਭਾ ਫੈਲ ਰਹੀ ਹੈ।
ਸਾਧ ਸੰਗ ਰਾਮਈਆ ਰਸ ਪਾਇਓ।
ਇਉਂ ਜਿਸ ਪਰਮੇਸ਼ਰ ਦੇ ਪ੍ਰੇਮ ਨੂੰ ਇਹ ਸਾਰੇ ਗਾ ਰਹੇ ਹੈ, ਸੋਭਨ ਪਿਆਰੇ ਦੀ ਸੋਭਾ ਇਹਨਾਂ ਸਾਰਿਆਂ ਚੋਂ ਸੁਹਾਵਣੀ ਹੈ, ਨੀਕੀ ਅੱਛੀ ਹੈ। ਗੰਧਰਵਾਂ ਦੇ ਗਾਉਣ ਤੋਂ ਵੀ, ਪੱਛਰਾਂ ਦੇ ਨਿਰਤਕਾਰੀ ਤੋਂ ਵੀ ਅਤੇ ਬਹੁਤ ਰਸ ਵਾਲੇ ਗਵਈਆਂ ਦੇ ਗਾਉਣ ਤੋਂ ਵੀ, ਰਾਗਣੀਆਂ ਦੇ ਉਚਾਰਨ ਤੋਂ ਵੀ, ਤਰ੍ਹਾਂ ਤਰ੍ਹਾਂ ਦੇ ਰੂਪ ਰਾਗਾਂ ਦੇ ਬੰਨ ਬੰਨ ਕੇ ਵਿਖਾਉਣ ਤੋਂ ਵੀ, ਪਹਾੜਾਂ ਦੇ 'ਚ ਤਪ ਕਰਨ ਵਾਲੇ ਤਪੀਆਂ ਚੋਂ ਵੀ, ਤਰ ਬਿਰਛਾਂ ਹੇਠਾਂ ਰਹਿਣ ਵਾਲੇ ਦਰਖਤਾਂ ਚੋਂ ਵੀ, ਥਲਾਂ 'ਚ ਰਹਿਣ ਵਾਲੇ ਜਿਹੜੇ ਲੋਕ ਹਨਗੇ ਜੋਧੜੀਏ ਉਹਨਾਂ ਤੋਂ ਵੀ, ਜਲਾਂ 'ਚ ਖੜਨ ਵਾਲੇ ਜਿਹੜੇ ਜਲ 'ਚ ਸਾਧਨ ਕਰਨ ਵਾਲੇ ਉਹਨਾਂ 'ਚ ਵੀ, ਭਵਨ ਘਰਾਂ 'ਚ ਰਹਿਣ ਵਾਲਿਆਂ 'ਚੋਂ ਵੀ ਬਹੁਤ ਵਿਧੀ ਪੁਰਖ ਭਰਪੂਰ ਘਟਾਂ ਘਟਾਂ 'ਚ ਮਹਾਰਾਜ ਲਾਲਨ ਪਿਆਰੇ ਦੀ ਛਾਵਨੀ ਸਥਿਤੀ ਅੱਛੀ ਹੈ ਜਿਹੜੀ ਹੋਈ ਹੋਈ।
ਸਾਧ ਸੰਗ ਰਾਮਈਆ ਰਸ ਪਾਇਓ।
ਉਸ ਪਰਮੇਸ਼ਰ ਦਾ ਰਮਈਏ ਦਾ ਰਸ ਪ੍ਰੇਮ ਸਾਧ ਸੰਗਤ 'ਚ ਮਿਲ ਕੇ ਮਹਾਰਾਜ ਕਹਿੰਦੇ ਪ੍ਰਾਪਤ ਕੀਤਾ ਹੈ।
ਨਾਨਕ ਜਾ ਕੈ ਭਾਵਨੀ ਨੀਕੀ।
ਉਹਨਾਂ ਨੂੰ ਪ੍ਰਾਪਤ ਹੋਇਆ ਜਿਹਨਾਂ ਦੀ ਭਾਵਨਾ ਸਰਧਾ ਨੀਕੀ ਅੱਛੀ ਹੈ, ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ।
ਮਲਾਰ ਮਹੱਲਾ ਪੰਜਵਾ। ਗੁਰਪ੍ਰੀਤ ਪਿਆਰੇ ਚਰਨ ਕਮਲ ਰਿਦ ਅੰਤਰ ਧਾਰੇ।
ਸਤਿਗੁਰੂ ਸਾਹਿਬ ਵਾਹਿਗੁਰੂ ਦੀ ਪ੍ਰੀਤ ਦੇ ਪਿਆਰੇ ਹਨ, ਪਰਮੇਸ਼ਰ ਦੀ ਪ੍ਰੀਤੀ ਲਾਉਣ ਵਾਲੇ ਹਨ ਪਿਆਰੇ ਸਤਿਗੁਰੂ ਜੀ। ਉਹਨਾਂ ਦੇ ਚਰਨ ਕਮਲ ਅਸੀਂ ਹਿਰਦੇ ਦੇ ਅੰਦਰ ਧਾਰਨਾ ਕੀਤੇ ਵਸਾਏ ਹਨ।
ਰਹਾਉ। ਦਰਸ ਸਫਲਿਓ ਦਰਸ ਪੇਖਿਓ।
ਸਹਿਤ ਗਿਆਨ ਫਲ ਦੇ ਜਿਹਨਾਂ ਸਤਿਗੁਰਾਂ ਦਾ ਦਰਸ਼ਨ ਹੈ, ਉਹ ਦਰਸ਼ਨ ਵੇਖ ਕਰਕੇ ਸਫਲੇ ਸਹਿਤ ਗਿਆਨ ਹੋਰਨਾਂ ਦਰਸ਼ਨ ਜਿੰਨੇ ਸੀ ਖੜ ਦਰਸ਼ਨ, ਉਹਨਾਂ ਦਰਸ਼ਨਾਂ ਚੋਂ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਨੂੰ ਵੇਖਿਆ, ਸਹਿਤ ਗਿਆਨ ਫਲ ਦੇ ਦਰਸ਼ਨ ਸਾਰਿਆਂ ਵਿੱਚ ਪਰਮੇਸ਼ਰ ਦਾ ਹੋਇਆ।
ਗਏ ਕਿਲਵਿਖ ਗਏ।
ਜਿਹੜੇ ਕਿਲਵਿਖ ਪਾਪ ਸੀ ਉਹ ਗਏ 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 ਗੁਆਤੇ, ਚਲੇ ਗਏ ਪਾਪ ਸਾਡੇ, ਕਿਲਵਿਖ ਵੀ ਸਾਰੇ ਚਲੇ ਗਏ ਅਤੇ ਉਹਨਾਂ ਦੇ ਜਿਹੜੇ ਦੋਸ਼ ਵੀ ਉਹ ਵੀ ਸਾਰੇ ਚਲੇ ਗਏ। ਗਏ ਕਿਲਵਿਖ ਗਏ, ਗਏ ਹਾਥੀਆਂ ਵਰਗੇ ਜਿਹੜੇ ਪਾਪ ਸੀ ਨਾ ਦਬਾਉਣ ਵਾਲੇ, ਗਏ ਹਾਥੀਆਂ ਵਾਂਗੂ, ਉਹ ਵੀ ਸਾਰੇ ਸਾਡੇ ਚਲੇ ਗਏ, ਨਿਵਰਤ ਹੋ ਗਏ।
ਮਨ ਨਿਰਮਲ ਉਜਿਆਰੂ।
ਮਨ ਨਿਰਮਲ ਸੁੱਧ ਹੋ ਗਿਆ,
ਮਨ ਨਿਰਮਲ ਉਜਿਆਰੇ।
ਮਨ ਉਜਲ ਹੋ ਨਿਰਮਲ ਹੋ ਗਿਆ ਹੈ ਉਜਿਆਰੇ ਪ੍ਰਕਾਸ਼ ਰੂਪ ਦੀ ਪ੍ਰਾਪਤੀ ਕਰਕੇ।
ਬਿਸਮ ਬਿਸਮੈ ਬਿਸਮ ਭਈ।
ਹੁਣ ਬਿਸਮ ਮਨ ਕਰਕੇ, ਬਿਸਮ ਬਾਣੀ ਕਰਕੇ, ਬਿਸਮ ਸਰੀਰ ਕਰਕੇ ਅਚਰਜ ਹੋ ਗਈ ਹਾਂ। ਬਿਸਮ ਬਿਸਮੈ ਬਿਸਮਾਦ ਰੂਪ ਨੂੰ ਵੇਖ ਕਰਕੇ ਬਿਸਮਾਦ ਤੋਂ ਬਿਸਮਾਦ ਹੋ ਗਈ ਹੈ। ਵਿਸ਼ੇ ਸੀ ਜਿਹੜੇ ਮਨ ਦੇ, ਜਦੋਂ ਬਿਸਮ ਰੁਕ ਗਏ ਤਾਂ ਹੁਣ ਬਿਸਮਾਦ ਰੂਪ ਹੋ ਗਈ ਬਿਰਤੀ।
ਅਗ ਕੋਟ ਹਰਤੇ ਨਾਮ ਲਈ।
ਮਹਾਰਾਜ ਦੇ ਨਾਮ ਲੈਣੇ ਕਰਕੇ ਕਰੋੜਾਂ ਜਨਮਾਂ ਦੇ ਪਾਪ ਮਹਾਰਾਜ ਹਰ ਦਿੱਤੇ, ਮੇਟ ਦਿੱਤੇ ਹਨ।
ਗੁਰ ਚਰਨ ਮਸਤਕ ਡਾਰ ਪਹੀ।
ਗੁਰੂ ਸਾਹਿਬ ਦੇ ਚਰਨਾਂ ਦੇ ਥੱਲੇ ਆਪਣੇ ਮੱਥੇ ਨੂੰ ਡਾਰ ਕੇ ਪਹੀ, ਇਹ ਪਹੀ ਬਣਾਤੀ, ਰਾਹ ਬਣਾਤਾ ਸੱਚੇ ਪਾਤਸ਼ਾਹ, ਜਿਤ ਨਾਨਕ ਸੰਤ ਚੜ੍ਹ ਆਵੈ। ਗੁਰੂ ਸਾਹਿਬ ਸਾਡੇ ਸੀਸ ਦੇ ਉੱਤੋਂ ਦੀ, ਤਨ ਦੇ ਉੱਤੋਂ ਦੀ ਆਪਦੇ ਚਰਨ ਰੱਖ ਕੇ ਆਉਣ। ਗੁਰੂ ਸਾਹਿਬ ਦੇ ਚਰਨਾਂ ਦੇ ਅੱਗੇ ਇਹ ਮੱਥਾ ਡਾਰ ਕਰਕੇ ਪਹੀ ਰਸਤਾ ਬਣਾ ਦਿੱਤਾ ਹੈ। ਇਸ ਪ੍ਰਕਾਰ ਪਹੀ ਪ੍ਰਾਪਤੀ ਹੁੰਦੀ ਉਸ ਗੁਰਾਂ ਦੀ।
ਪ੍ਰਭ ਏਕ ਤੂੰ ਏਕ ਤੁਹੀ।
ਹੇ ਪ੍ਰਭੂ, ਇੱਕੋ ਤੂੰ ਸਤਯੁਗ ਸੀ, ਇੱਕੋ ਹੀ ਤ੍ਰੇਤੇ 'ਚ ਸੀ, ਇੱਕੋ ਹੀ ਦੁਆਪਰ 'ਚ ਹੈ, ਇੱਕੋ ਹੀ ਭੂਤਕਾਲ 'ਚ ਸੀ, ਇੱਕੋ ਹੀ ਵਰਤਮਾਨ ਕਾਲ 'ਚ ਹੈ, ਇੱਕੋ ਹੀ ਭਵਿੱਖ ਕਾਲ 'ਚ ਹੋਵੇਂਗਾ, ਇੱਕੋ ਹੀ ਮਹਾਰਾਜ ਸੂਖਮ ਸਰੀਰ 'ਚ ਹੈ, ਇੱਕੋ ਹੀ ਕਾਰਨ ਦੇ 'ਚ ਹੈ, ਇੱਕੋ ਹੀ ਸਥੂਲ ਸਰੀਰ 'ਚ ਹੈ, ਸਾਰਿਆਂ ਵਿੱਚ ਬਾਲਕ ਅਵਸਥਾ, ਯੁਵਾ ਅਵਸਥਾ, ਬਿਰਧ ਅਵਸਥਾ, ਇੱਕੋ ਹੀ ਇੱਕ ਤੂੰ ਹੈ।
ਭਗਤ
ਜਾਗਰ ਸੁਪਨ ਸੁਖੋਵਤ ਜੀ ਇੱਕੋ ਇੱਕ ਤੂੰ ਹੈ। ਰਾਜਸੀ ਤਾਮਸੀ ਸਾਧਕਾਂ 'ਚ ਵੀ ਇੱਕੋ ਇੱਕ ਤੂੰ ਹੈ। ਸਰਵਣ ਗਿਆਨੀਆਂ 'ਚ, ਮੰਨਣਾ 'ਚ, ਨਿਧਿਆਸਣ ਵਾਲਿਆਂ 'ਚ ਵੀ ਇੱਕੋ ਇੱਕ ਤੂੰ ਹੈ।
ਭਗਤ
ਇੱਕੋ ਈਸ਼ਵਰ ਵਿੱਚ ਹੈ, ਇੱਕੋ ਜੀਵ ਵਿੱਚ ਹੈ, ਇੱਕੋ ਹੀ ਮਹਾਰਾਜ ਸੁੱਧ ਸਰੂਪ ਹੈ ਤੂੰ।
ਭਗਤ ਟੇਕ ਤੁਹਾਰੇ।
ਜਿਹੜੇ ਭਗਤ ਹੈ ਮਹਾਰਾਜ, ਉਹ ਆਪਦੇ ਟੇਕ ਆਸਰੇ ਰਹਿੰਦੇ ਹਨ।
ਜਨ ਨਾਨਕ ਸਰਨ ਦੁਆਰੇ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਆਪਦੇ ਦੁਆਰੇ ਸਤਸੰਗਤ ਦੀ ਸ਼ਰਨ ਹੈ, ਆਪਦੇ ਦੁਆਰੇ ਗਿਆਨ ਵਿੱਚ ਸਥਿਤ ਹੋ ਕੇ ਆਪਦੀ ਸ਼ਰਨ ਹੈ।
ਭਗਤ ਟੇਕ ਤੁਹਾਰੇ, ਜਨ ਨਾਨਕ ਸਰਨ ਦੁਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ।
ਮਲਾਰ ਮਹੱਲਾ ਪੰਜਵਾਂ। ਬਰਸ ਸਰਸ ਆਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸਰਬ ਕਲਾ ਸਮਰੱਥ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਮਲਾਰ ਰਾਗ ਦੇ ਅੰਦਰ 27ਵਾਂ ਸ਼ਬਦ ਆਰੰਭ ਕਰਦੇ ਹੋਏ ਗਰੀਬ ਨਵਾਜ ਵਰਖਾ ਦੀ ਰੁੱਤ ਦੇ ਪ੍ਰਕਰਨ ਅਨੁਸਾਰ ਸਤਿਗੁਰਾਂ ਨੂੰ ਬੱਦਲ ਦੀ ਨਿਆਈ ਕਥਨ ਕਰਦੇ ਹੋਏ ਬੇਨਤੀ ਕਰਦੇ ਹਨ।
ਮਲਾਰ ਮਹੱਲਾ ਪੰਜਵਾਂ। ਬਰਸ ਸਰਸ ਆਗਿਆ।
ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਜਿਵੇਂ ਦੁਨੀਆ ਦੀ ਫਰਿਆਦ ਸੁਣ ਕੇ ਬੱਦਲ ਦੀ ਨਿਆਈ Guru_Nanak_Dev ਸੱਚੇ ਪਾਤਸ਼ਾਹ ਸੰਸਾਰ 'ਚ ਆਏ ਹਨ, ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ, ਇਹ ਬੱਦਲ ਬਰਸਣਾ ਕਰ ਸਹਿਤ ਰਸ ਦੇ ਜਲ ਦੇ। ਵਾਹਿਗੁਰੂ ਦੀ ਆਗਿਆ ਹੋਈ ਹੈ ਕਿ ਸਾਰੀ ਦੁਨੀਆ 'ਚ ਠੰਡ ਵਰਤਾਓ ਤੇ ਸਾਰੇ ਔੜਾਂ ਦੇ ਤਾਈਂ ਚੱਕ ਕਰਕੇ ਖੇਤੀਆਂ ਦੀ ਹਰਿਆਵਲਤਾ ਪੈਦਾ ਕਰੋ। ਇਸ ਪ੍ਰਕਾਰ ਜਿਸ ਪ੍ਰਕਾਰ ਬੱਦਲ ਦੇ ਤਾਈਂ ਪ੍ਰਸੰਨ ਹੋ ਕੇ ਉਹ ਕਹੀਦਾ, ਇਸੇ ਤਰ੍ਹਾਂ ਗੁਰੂ ਮਹਾਰਾਜ ਸਾਹਿਬ ਜੀ ਅਕਾਲ ਪੁਰਖ ਵਾਹਿਗੁਰੂ ਦੀ ਆਗਿਆ ਵੀ ਜੋ ਸ੍ਰਿਸ਼ਟੀ ਹੈ, ਜੇ ਸ੍ਰਿਸ਼ਟੀ ਦੇ ਅੰਦਰ ਜ਼ਾਲਮ ਲੋਕ ਤਪਸ਼ ਪੈਦਾ ਕਰ ਰਹੇ ਹਨ, ਦੁੱਖ ਦੇ ਰਹੇ ਹਨ, ਉਹਨਾਂ ਜ਼ਾਲਮਾਂ ਦੀ ਤਪਸ਼ ਨੂੰ ਮੇਟ ਕਰਕੇ ਸ਼ਾਂਤ ਵਰਤਾਉਣ ਵਾਸਤੇ ਹੇ ਸਤਿਗੁਰੂ ਨਾਨਕ ਦੇਵ ਅਕਾਲ ਪੁਰਖ ਦੀ ਆਗਿਆ ਕਰਕੇ ਆਪ ਪ੍ਰਗਟ ਹੋਏ ਹੋ ਸੰਸਾਰ ਦੇ ਅੰਦਰ। ਆਪ ਅੰਮ੍ਰਿਤ ਨਾਮ ਦੀ ਵਰਖਾ ਸਹਿਤ ਰਸ ਦੇ ਕਰੋ, ਪ੍ਰੇਮ ਦੇ ਸਰਸ ਬਹੁਤੀ ਵਰਖਾ ਕਰੋ। ਜਿਸ ਪ੍ਰਕਾਰ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ ਸਾਰੀ ਦੁਨੀਆ ਨੂੰ ਆਸਰਾ ਬਖਸ਼ਿਆ ਹੈ, ਉਸ ਬਾਬਤ ਅਰਜ਼ ਕਰ ਰਹੇ ਹਨ।
ਬਰਸ ਸਰਸ ਆਗਿਆ।
ਹੇ ਸਤਿਗੁਰੂ ਬੱਦਲ, ਵਰਖਾ ਕਰੋ ਉਪਦੇਸ਼ ਦੀ, ਸਹਿਤ ਰਸ ਪ੍ਰੇਮ ਦੇ ਸਰਸ ਅਰਗਤਾ ਦੇ ਸਹਿਤ ਅਕਾਲ ਪੁਰਖ ਵਾਹਿਗੁਰੂ ਦੀ ਆਗਿਆ ਹੋਈ ਹੈ ਕਿ ਕਲਯੁਗ ਦਾ ਉਧਾਰ ਤੁਸੀਂ ਕਰਨਾ ਹੈ।
ਹੋਏ ਆਨੰਦ ਸਗਲ ਭਾਗ।
ਹੇ ਗਰੀਬ ਨਵਾਜ਼, ਸਾਰੀ ਸ੍ਰਿਸ਼ਟੀ ਦੇ ਭਾਗ ਜਾਗ ਪੈਣ ਤੇ ਆਪ ਦੇ ਦਰਸ਼ਨ ਕਰਕੇ, ਆਪ ਦਾ ਉਪਦੇਸ਼ ਕਰਕੇ ਆਨੰਦ ਸਰੂਪ ਦੀ ਪ੍ਰਾਪਤੀ ਹੋ ਜਾਵੇ, ਸਾਰੇ ਭਾਗਾਂ ਵਾਲੇ ਬਣ ਜਾਣ ਸੱਚੇ ਪਾਤਸ਼ਾਹ। ਸਭਨਾਂ ਦੇ ਦੈਵੀ ਸੰਪਦਾ ਰੂਪੀ ਭਾਗ ਜਾਗ ਪੈਣ, ਨਿਸਕਾਮ ਕਰਮਾਂ ਰੂਪੀ ਭਾਗ ਜਾਗ ਪੈਣ, ਆਨੰਦ ਦੀ ਪ੍ਰਾਪਤੀ ਹੋਵੇ ਆਪ ਦੀ ਉਪਦੇਸ਼ ਰੂਪੀ ਵਰਖਾ ਕਰਕੇ।
ਰਹਾਉ ਸੰਤ ਸੰਗੀ ਮਨ ਪਰ ਫੜੈ।
ਜਿਸ ਪ੍ਰਕਾਰ ਸਾਧ ਸੰਗਤ ਦੀ ਵਰਖਾ ਦੇ ਹੋਣ ਤੋਂ ਸਖੀਆਂ ਸਾਰੀਆਂ ਸੁਹਾਗਣਾਂ ਪ੍ਰਫੁੱਲਤ ਹੁੰਦੀਆਂ ਹਨ, ਐਵੇਂ ਸੰਤ ਮਹਾਰਾਜ ਦੇ ਪਿਆਰੇ ਜਿਨ੍ਹਾਂ ਨੂੰ ਸਾਸ ਗਰਾਸ ਵਿਸਰਦਾ ਨਹੀਂ, ਉਹਨਾਂ ਦੀ ਸੰਗਤ ਕਰਕੇ ਮਨ ਪਰਫੜਾ ਪ੍ਰਫੁੱਲਤ ਹੁੰਦਾ ਹੈ। ਮਨ ਸ਼ੁਭ ਗੁਣਾਂ ਦੀ ਪ੍ਰਫੁੱਲਤਾ ਇਹਦੇ ਅੰਦਰ ਪੈਦਾ ਹੁੰਦੀ ਹੈ, ਦੈਵੀ ਸੰਪਦਾ ਪ੍ਰਗਟ ਹੋ ਆਉਂਦੀ ਹੈ। ਸੰਤਾਂ ਦੀ ਸੰਗਤ ਕਰਕੇ ਮਨ ਨੂੰ ਪਰ ਵਿਸ਼ੇਸ਼ ਕਰਕੇ ਫੜਾ ਪਕੜ ਲਈਦਾ ਹੈ, ਇਹਨੂੰ ਵਸ ਕਰ ਲਈਦਾ ਹੈ ਆਪਣੇ।
ਮਿਲ ਮੇਘ ਧਰ ਸੁਹਾਗ।
ਹੇ ਸਤਿਗੁਰੂ ਸੱਚੇ ਪਾਤਸ਼ਾਹ, ਸੰਗਤ ਦੇ ਮਿਲਾਪ ਵਿੱਚ ਇਹੋ ਜਿਹੇ ਵਕਤ ਵਿੱਚ ਹੇ ਬੱਦਲ ਰੂਪ ਸਤਿਗੁਰੂ ਜੀ, ਸੁਹਾਗ ਆਨੰਦ ਪ੍ਰਾਪਤ ਹੋਵੇ, ਸਾਨੂੰ ਬਰਸਨਾ ਕਰੋ, ਉਪਦੇਸ਼ ਦਿਓ ਸੱਚੇ ਪਾਤਸ਼ਾਹ।
ਘਨ ਮਿਲ ਮੇਘ ਧਰ ਸੁਹਾਗ।
ਮਿਲ ਹੇ ਮਹਾਰਾਜ ਜੀ, ਬੱਦਲ ਦੇ ਮਿਲਣੇ ਕਰਕੇ ਧਰਤੀ ਨੂੰ ਜਿਵੇਂ ਸੁਹਾਗ ਪੈਦਾ ਹੁੰਦਾ ਹੈ, ਧਰਤੀ ਵਿੱਚ ਅਨੇਕ ਪ੍ਰਕਾਰ ਦੀਆਂ ਬੂਟੀਆਂ, ਖੇਤੀਆਂ ਆਦਿਕ ਪੈਦਾ ਹੁੰਦੀਆਂ, ਬਨਸਪਤੀ, ਇਸੇ ਪ੍ਰਕਾਰ ਬੁੱਧੀ ਦੇ ਅੰਦਰ ਹੇ ਸਤਿਗੁਰੂ ਆਪ ਦੇ ਉਪਦੇਸ਼ ਦੇ ਮਿਲਣੇ ਕਰਕੇ ਇਹ ਬੁੱਧ ਰੂਪੀ ਧਰਤੀ ਅੰਦਰ ਸੁਹਾਗ ਆਨੰਦ ਰੂਪ ਫੁਲਵਾੜੀਆਂ ਖਿੜਨ, ਆਪ ਕਿਰਪਾ ਕਰੋ।
ਘਨ ਘੋਰ ਪ੍ਰੀਤ ਮੋਰ।
ਜਿਸ ਪ੍ਰਕਾਰ ਬੱਦਲ ਦੀ ਜਦੋਂ ਘਨਘੋਰ ਸੁਣਦੇ ਹੈ, ਮੋਰ ਬੋਲਦੇ ਹੈ ਖੁਸ਼ ਹੋ ਕੇ, ਮੋਰਾਂ ਦੀ ਪ੍ਰੀਤੀ ਹੁੰਦੀ ਹੈ, ਇਸੇ ਪ੍ਰਕਾਰ ਸਤਿਗੁਰੂ ਆਪ ਜਦੋਂ ਗੱਜਦੇ ਹੋ, ਉਪਦੇਸ਼ ਦਿੰਦੇ ਹੋ ਬੱਦਲ ਦੀ ਨਿਆਈ, ਸਾਡੇ ਚਿੱਤ ਮਨ ਰੂਪੀ ਮੋਰ ਜਿਹੜੇ ਹੈ ਇਹਨਾਂ ਦੇ ਚਿੱਤ ਨੂੰ ਪ੍ਰਸੰਨਤਾ ਹੁੰਦੀ ਹੈ। ਘਨ ਗਰਜਤ
ਘਨ ਘੋਰ ਪ੍ਰੀਤ ਮੋਰ।
ਮੋਰਾਂ ਦੀ ਪ੍ਰੀਤੀ ਹੈ ਬੱਦਲ ਦੀ ਘਨਘੋਰ ਨਾਲ, ਇਵੇਂ ਸਤਿਗੁਰੂ ਸਾਡੇ ਮਨ ਦੀ ਪ੍ਰੀਤੀ ਹੈ ਆਪ ਦੀ ਉਪਦੇਸ਼ ਰੂਪੀ ਗਰਜ ਦੇ ਨਾਲ।
ਚਿਤ ਚਾਤ੍ਰਿਕ ਬੂੰਦ ਓਰ।
ਜਿਵੇਂ ਮਹਾਰਾਜ ਜੀ ਚਾਤ੍ਰਿਕ ਬੰਬੀਹੇ ਸ਼ਾਂਤੀ ਬੂੰਦ ਵੱਲ ਨੂੰ ਗਲ ਕਰੀ ਰੱਖਦੇ ਆ, ਇਸੇ ਪ੍ਰਕਾਰ ਸਾਡਾ ਚਿੱਤ ਰੂਪੀ ਜਿਹੜਾ ਬੰਬੀਹਾ ਹੈ ਆਪ ਦੀ ਜੀਵ ਇਸ ਦੀ ਏਕਤਾ ਰੂਪੀ ਅਭੇਦ ਨਿਸ਼ਚੈ ਰੂਪ ਸ਼ਾਂਤੀ ਬੂੰਦ ਦੀ ਤਰਫ ਨੂੰ ਧੱਕ ਰਹੇ ਹਾਂ।
ਐਸੋ ਹਰ ਸੰਗੇ ਮਨ ਮੋਹ।
ਇਹ ਜਿਵੇਂ ਦ੍ਰਿਸ਼ਟਾਂਤ ਦਿੱਤੇ ਉਵੇਂ ਦਾ ਦ੍ਰਿਸ਼ਟਾਂਤ ਅਨੁਸਾਰ ਇਸ ਪ੍ਰਕਾਰ ਹਰੀ ਅਕਾਲ ਪੁਰਖ ਆਪ ਦੇ ਸਾਥ ਸਾਡਾ ਮਨ ਜੁੜਿਆ ਹੋਇਆ ਹੈ।
ਤਿਆਗ ਮਾਇਆ ਧੋਹ।
ਜਿਹੜੀ ਮਾਇਆ ਧੋਖੇ ਦੇਣ ਵਾਲੀ, ਇਹਦਾ ਤਿਆਗ ਕਰਤਾ ਹੈ ਮਹਾਂਪੁਰਖਾਂ
ਮਿਲ ਸੰਤ ਨਾਨਕ ਜਾਗਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੰਤਾਂ ਭਗਤਾਂ ਦੇ ਨਾਲ ਮਿਲ ਕਰਕੇ ਉਹਨਾਂ ਗੁਰਮੁਖਾਂ ਦਾ ਮਨ ਗਿਆਨ ਅਵਸਥਾ ਜਾਗ ਪਿਆ ਹੈ, ਵਿਦਿਆ ਦੀ ਨੀਂਦ ਚਲੀ ਗਈ ਹੈ।
ਮਲਾਰ ਮਹੱਲਾ ਪੰਜਵਾ। ਗੁਣ ਗੋਪਾਲ ਗਾਓ ਨੀਤ।
ਹੇ ਪਿਆਰਿਓ, ਗੋਪਾਲ ਅਕਾਲ ਪੁਰਖ ਦੇ ਗੁਣਾਂ ਨਿਤ ਗਾਇਆ ਕਰੋ, ਹਮੇਸ਼ਾ ਗਾਓ ਆਪਣੀ ਜ਼ਿੰਦਗੀ ਵਿੱਚ।
RAM ਨਾਮ ਧਾਰ ਚੀਤ।
ਅਤੇ ਰਾਮ ਦੇ ਨਾਮ ਨੂੰ Kirtan ਜਿੱਥੇ ਗਾਓ, ਨਾਲ ਪਰਮੇਸ਼ਰ ਦੇ ਨਾਮ ਨੂੰ ਚਿੱਤ 'ਚ ਵੀ ਧਾਰਨਾ ਕਰੋ, ਵਸਾਉਣਾ ਕਰੋ।
ਰਹਾਉ। ਛੋੜ ਮਾਨ ਤਜ ਗੁਮਾਨ।
ਇੱਕ ਮਾਣ ਨਾ ਕਰਿਆ ਕਰੋ ਕਿ ਅਸੀਂ ਗੁਣੀ ਹਾਂ, ਇਹ ਮਾਣ ਦੀ ਇੱਛਾ ਛੱਡ ਦਿਓ। ਜਿਹੜਾ ਮਾਣ ਦੀ ਇੱਛਾ ਹੈ ਕਿ ਸਾਡਾ ਲੋਕ ਸਤਿਕਾਰ ਕਰਨ, ਜਲੂਸ ਕੱਢਣ, ਫੁੱਲਾਂ ਦੀਆਂ ਮਾਲਾ ਪਾਉਣ, ਤਾਂ ਹੀ ਅਸੀਂ ਮਾਣ ਨਾਲ ਹੀ ਵੱਡੇ ਬਣ ਸਕਦੇ ਹਾਂ, ਇਹ ਮਾਣ ਦੀ ਇੱਛਾ ਛੱਡ ਦਿਓ। ਤਜ ਗੁਮਾਨ, ਗੋ ਇੰਦਰੀਆਂ ਦੇ ਅੰਦਰ ਜਿਹੜਾ ਮਾਣ ਹੈ ਆਪਦੇ ਗੁਣਾਂ ਦਾ, ਕਿ ਮੇਰੇ ਵਰਗਾ ਕੰਠ ਨਹੀਂ ਕਿਸੇ ਦਾ ਸੋਹਣਾ, ਮੇਰੇ ਵਰਗਾ ਗਾਉਣਾ ਨਹੀਂ ਕਿਸੇ ਨੂੰ ਆਉਂਦਾ, ਅਤੇ ਗੋ ਇੰਦਰੀਆਂ ਕਰਕੇ ਜੋ ਵੇਖਣ ਸੁਣਨ ਸੁੰਘਣ ਆਦਿਕਾਂ ਦਾ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਦੇ ਮੰਨਣ ਵਿੱਚ ਮਨ ਲੱਗਾ ਹੋਇਆ ਹਰ ਵਕਤ, ਇਹ ਹਿਰਦੇ 'ਚ ਗੁਣਾਂ ਦਾ ਗੁਮਾਨ ਵੀ ਤਿਆਗ ਦਿਓ।
ਮਿਲ ਸਾਧੂਆ ਕੈ ਸੰਗ।
ਮਿਲ ਕਰਕੇ ਮਹਾਤਮਾ ਦੀ ਸੰਗਤ 'ਚ ਮਾਣ ਦੀ ਇੱਛਾ ਮਿਟਦੀ ਹੈ।
ਹਰ ਸਿਮਰ ਏਕ ਰੰਗ।
ਇੱਕ ਰੰਗ ਇੱਕ ਰਸ ਹੋ ਕੇ ਹਰੀ ਦਾ Simran ਕਰ, ਫਿਰ ਇੱਕ ਦਾ ਰੰਗ ਆਨੰਦ ਤੈਨੂੰ ਪ੍ਰਾਪਤ ਹੋ ਜਾਏਗਾ, ਇੱਕੇ ਦਾ ਰੰਗ ਰੂਪ ਹੋ ਜਾਏਗਾ।
ਮਿਟ ਜਾਹੇ ਦੋਖ ਮੀਤ।
ਹੇ ਮੇਰੇ ਸੱਜਣ ਜਨਾ, ਤੇਰੇ ਜਿਹੜੇ ਸ਼ਬਦ ਸਪਰਸ਼ ਰੂਪ ਰਸ ਗੰਧ ਦੋਸ਼ ਹੈ, ਇਹ ਸਾਰੇ ਮਿਟ ਜਾਣਗੇ।
ਪਾਰ ਬ੍ਰਹਮ ਭਏ ਦਇਆਲ।
ਜਦੋਂ ਪਾਰ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਜੀ ਦਿਆਲੂ ਹੋਏ,
ਬਿਨਸ ਗਏ ਬਿਖੈ ਜੰਜਾਲ।
ਉਦੋਂ ਵਿਸ਼ਿਆਂ ਦੇ ਜਿਹੜੇ ਜੰਜਾਲ ਬੰਧਨ ਸੀ, ਧੰਦੇ ਸੀ, ਇਹ ਸਾਰੇ ਨਾਸ ਹੋ ਗਏ। ਵਿਸ਼ੇ ਵੀ ਨਾਸ ਹੋ ਗਏ, ਜੰਜਾਲ ਬੰਧਨ ਵੀ ਨਾਸ ਹੋ ਗਏ।
ਸਾਧ ਜਨਾਂ ਕੈ ਚਰਨ ਲਾਗ।
ਸੰਤਾਂ ਭਗਤਾਂ ਦੇ ਚਰਨਾਂ ਕਮਲਾਂ 'ਚ ਲੱਗਣੇ ਕਰਕੇ ਦਾਤ ਪ੍ਰਾਪਤ ਹੋਈ ਹੈ।
ਨਾਨਕ ਗਾਵੈ ਗੋਬਿੰਦ ਨੀਤ।
ਸਤਿਗੁਰੂ ਸਾਹਿਬ ਜੀ ਕਹਿੰਦੇ ਗੋਬਿੰਦ ਅਕਾਲ ਪੁਰਖ ਨਿਤਾ ਵਰਤੀ ਗਾਉਨੇ ਹਾਂ।
ਮਲਾਰ ਮਹੱਲਾ ਪੰਜਵਾ। ਘਨ ਗਰਜਤ ਗੋਬਿੰਦ ਰੂਪ।
ਸਾਧ ਸੰਗਤ ਜੀ, ਬੱਦਲ ਦੀ ਨਿਆਈ ਸ੍ਰੀ Guru_Nanak_Dev ਸਾਹਿਬ ਕੈਸੇ ਹੈ? Guru_Nanak_Dev ਗੋਬਿੰਦ ਰੂਪ, ਅਕਾਲ ਪੁਰਖ ਦਾ ਰੂਪ ਜੋ ਗੁਰੂ ਸਾਹਿਬ ਹਨ Guru_Nanak_Dev ਜੀ, ਉਹ ਘਨ ਬੱਦਲ ਦੀ ਨਿਆਈ ਉਪਦੇਸ਼ ਰੂਪੀ ਵਰਖਾ ਗਰਜ ਕਰਦੇ ਹਨ, ਗੱਜਦੇ ਹਨ ਸੱਚੇ ਪਾਤਸ਼ਾਹ।
ਗੁਣ ਗਾਵਤ ਸੁਖ ਚੈਨ।
ਸਤਿਗੁਰਾਂ ਦੇ ਨਾਲ ਮਿਲ ਕੇ ਗੁਣ ਗਾਉਣ ਨਾਲ ਸੁੱਖ ਤੇ ਚੈਨ ਸ਼ਾਂਤੀ ਪ੍ਰਾਪਤ ਹੁੰਦੀ ਹੈ।
ਰਹਾਉ। ਹਰ ਚਰਨ ਸਰਨ ਤਰਨ ਸਾਗਰ।
ਹਰੀ ਅਕਾਲ ਪੁਰਖ ਦੇ ਚਰਨਾਂ ਦੀ ਜਿਹੜੀ ਸ਼ਰਨ ਲੈਣੀ ਹੈ, ਇਹ ਸੰਸਾਰ ਤੋਂ ਤਰਨ ਵਾਸਤੇ ਜਹਾਜ਼ ਦੀ ਨਿਆਈ ਹੈ।
ਧੁਨ ਅਨਹਤਾ ਰਸ ਬੈਨ।
ਅਨਹਤਾ ਨਾਸ ਤੋਂ ਰਹਿਤ ਜੋ ਇੱਕ ਰਸ ਪਰਮੇਸ਼ਰ ਦੇ ਨਾਮ ਦੀ ਧੁਨੀ ਦਾ ਉਚਾਰਨਾ ਹੈ, ਇਹ ਬਚਨਾਂ ਦਾ ਪ੍ਰੇਮ ਦੇ ਨਾਲ ਹੈ। ਇਹ ਸਾਧ ਸੰਗਤ ਜੀ ਰਸ ਪ੍ਰੇਮ ਦੀ ਪ੍ਰਾਪਤੀ ਹੁੰਦੀ ਹੈ।
ਪਥਕ ਪਿਆਸ ਚਿਤ ਸਰੋਵਰ,
ਜਿਸ ਪ੍ਰਕਾਰ ਰਾਹੀ ਕੋਈ ਹੋਵੇ, ਉਹਨੂੰ ਤਿਹਾਰ ਲੱਗੀ ਹੋਵੇ ਸਰੋਵਰ ਵਿੱਚੋਂ ਜਲ ਛਕਣ ਦੀ,
ਆਤਮ ਜਲ ਲੈਨ।
ਇਸੇ ਪ੍ਰਕਾਰ ਪਥਕ ਪਿਆਸ, ਇਹ ਜਗਿਆਸੂ ਜਿਹੜੇ ਪਥਕ ਰਾਹੀਆਂ ਦੀ ਨਿਆਈ ਹਨ। ਹੇ ਮਹਾਰਾਜ ਜੀ, ਇਹਨਾਂ ਨੂੰ ਪਿਆਸ ਤੇ ਲੱਗੀ ਹੋਈ ਆ ਆਪਦੇ ਦਰਸ਼ਨਾਂ ਦੀ। ਚਿੱਤ ਹੈ ਸਰੋਵਰ, ਇਹਦੇ ਚੋਂ ਆਤਮਾ ਆਨੰਦ ਜਿਹੜਾ ਇਹ ਜਲ ਹੈ, ਇਹਦੇ ਲੈਣ ਵਾਸਤੇ ਇੱਛਾ ਇਹਨਾਂ ਦੀ। ਹੇ ਚੇਤਨ, ਤੂੰ ਸੰਸਾਰ ਦੇ ਅੰਦਰ ਹੈ ਜੋ ਆਤਮਾ ਅੰਤःਕਰਨ ਹੈ, ਇਹ ਸਰੋਵਰ ਦੀ ਨਿਆਈ ਹੈ। ਸਤਿ ਆਨੰਦ ਰੂਪ ਜੋ ਇਹ ਜਲ ਹੈ, ਇਸ ਆਨੰਦ ਦੇ ਲੈਣ ਵਾਸਤੇ ਯਤਨ ਕਰਦੇ ਹਾਂ।
ਹਰ ਦਰਸ ਪ੍ਰੇਮ ਜਨ ਨਾਨਕ,
ਸਤਿਗੁਰੂ ਸਾਹਿਬ ਜੀ ਕਹਿੰਦੇ, ਹੇ ਹਰੀ, ਆਪਦੇ ਦਰਸ਼ਨਾਂ ਦਾ ਪਿਆਰ ਲੱਗਾ ਹੋਇਆ ਸਾਨੂੰ ਜਨਾਂ ਦੇ ਤਾਈਂ, ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਸਾਹਿਬ ਦੇਣਾ ਕਰਦੇ ਹੋ ਤਾਂ ਇਹ ਦਾਤ ਪ੍ਰਾਪਤ ਹੁੰਦੀ ਹੈ।
ਕਰ ਕਿਰਪਾ ਪ੍ਰਭ ਦੇਨ। ਮਲਾਰ ਮਹੱਲਾ ਪੰਜਵਾ। ਹੇ ਗੋਬਿੰਦ ਹੇ ਗੋਪਾਲ,
ਔਰ ਸੋਤ ਰੂਪ ਮਹਾਰਾਜ ਸਾਹਿਬ ਵਾਕ ਉਚਾਰਦੇ ਹਨ ਪਰਮੇਸ਼ਰ ਦੇ ਸਨਮੁਖ,
ਹੇ ਗੋਬਿੰਦ
ਹੇ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਪਰਮੇਸ਼ਰ, ਹੇ ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲੇ ਸਾਰਿਆਂ ਦੀ, ਹੇ ਦਇਆ ਦੇ ਘਰ ਪਰਮੇਸ਼ਰ, ਹੇ ਲਾਲ ਬੇਕੀਮਤੇ, ਹੇ ਲਾਲ ਪਿਆਰੇ,
ਹੇ ਗੋਪਾਲ, ਹੇ ਦਇਆਲ ਲਾਲ। ਰਹਾਉ ਪ੍ਰਾਨ ਨਾਥ ਅਨਾਥ ਸਖੇ,
ਹੇ ਪ੍ਰਾਣ ਸਾਰਿਆਂ ਦੇ ਪ੍ਰਾਣਾਂ ਦੇ ਨਾਥ ਸੁਆਮੀ, ਹੇ ਅਨਾਥ ਗਰੀਬਾਂ ਦੇ ਪਿਆਰੇ,
ਦੀਨ ਦਰਦ ਨਿਵਾਰ।
ਹੇ ਮਹਾਰਾਜ ਗਰੀਬਾਂ ਦੀਆਂ ਪੀੜਾਂ ਨੂੰ ਮੇਟਣ ਵਾਲੇ ਹੋ ਵਿਦਿਆ ਦੀਆਂ,
ਹੇ ਸਮਰੱਥ ਅਗਮ ਪੂਰਨ,
ਹੇ ਸਰਬ ਕਲਾ ਸਮਰੱਥ, ਹੇ ਮਹਾਰਾਜ ਸ਼ਾਸਤਰਾਂ ਕਰਕੇ ਵੀ ਗਮਤਾ ਨਹੀਂ ਆਪਦੀ ਪਾਈ ਜਾਂਦੀ, ਹੇ ਸਾਰਿਆਂ ਥਾਂ ਪੂਰਨ ਵਿਆਪਕ, ਸਾਡੇ ਉੱਤੇ ਮਹਾਰਾਜ ਆਪਣੀ ਮਾਇਆ ਕਿਰਪਾ ਦ੍ਰਿਸ਼ਟੀ ਧਾਰਨ ਕਰੋ।
ਮੋਹਿ ਮਇਆ ਧਾਰ। ਅੰਧ ਕੂਪ ਮਹਾ ਭਿਆਨ,
ਇਹ ਅੰਧਾ ਖੂਹ ਜੋ ਸੰਸਾਰ ਹੈ, ਜਿਸ ਵਿੱਚ ਕਾਲ ਬੜਾ ਮਹਾ ਭਿਆਨਕ ਅਜਗਰ ਸੱਪ ਦੀ ਨਿਆਈ ਹੈ।
ਨਾਨਕ ਪਾਰ ਉਤਾਰ।
ਇਹ ਸੰਸਾਰ ਕਾਮ ਕ੍ਰੋਧ ਜਿਸ ਬੜੇ ਭਿਆਨਕ ਸਰਪ ਹਨਗੇ, ਅਸਰਾਲਾ ਹਨਗੇ, ਮਹਾ ਭਿਆਨਕ ਜੋ ਅੰਧਾ ਖੂਹ ਇਹ ਸੰਸਾਰ ਹੈ, ਮਹਾ ਭਿਆਨਕ ਕਾਲ ਹੈ ਭਿਆਨਕ।
ਨਾਨਕ ਪਾਰ ਉਤਾਰ।
ਇਸ ਤੋਂ ਗੁਰੂ ਸਾਹਿਬ ਜੀ ਕਹਿੰਦੇ ਹੈ, ਮੁਕਤ ਰੂਪੀ ਕਿਨਾਰੇ ਤੇ ਉਤਾਰ ਪਾਰ ਕਰਕੇ ਉਤਾਰ ਦਿਓ।